ਜ਼ਿਲ੍ਹਾ ਹੁਸ਼ਿਆਰਪੁਰ ਦਾ ਇੱਕ ਇਤਿਹਾਸਕ ਪਿੰਡ ਲੰਗੇਰੀ। ਭਾਵੇਂ ਇਹ ਇੱਕ ਨਿੱਕਾ ਜਿਹਾ ਪਿੰਡ ਹੈ, ਪਰ ਵਿਕਾਸ ਪੱਖੋਂ ਇਲਾਕੇ ਵਿੱਚ ਆਪਣੀ ਸੋਹਣੀ ਪਹਿਚਾਣ ਬਣਾਉਣ ਵਾਲਾ ਇਹ ਇੱਕ ਵੱਖਰਾ ਹੀ ਪਿੰਡ ਹੈ। ਐਨ ਆਰ ਆਈ ਭਰਾਵਾਂ ਦੀ ਬੁੱਕਲ ਦਾ ਨਿੱਘ ਪ੍ਰਾਪਤ ਕਰ ਰਿਹਾ ਪਿੰਡ ਕਿਸੇ ਪੱਖੋਂ ਵੀ ਵਾਂਝਾ ਨਹੀਂ। ਬੱਚਿਆਂ ਦੇ ਖੇਡਣ ਲਈ ਗਰਾਊਂਡਾਂ, ਪਿੰਡ ਦੀਆਂ ਗਰੀਬ ਪਰਿਵਾਰਾਂ ਦੀਆਂ ਬੇਟੀਆਂ ਦੇ ਵਿਆਹਾਂ ਵਿੱਚ ਵੱਡਮੁੱਲਾ ਯੋਗਦਾਨ, ਸਕੂਲਾਂ ਵਿੱਚ ਕਮਰੇ, ਮਤਲਬ ਕਿ ਪਿੰਡ ਦੀ ਸੁੰਦਰ ਨੁਹਾਰ ਬਣਾਉਣ ਵਿੱਚ ਨਹੀਂ ਕਸਰ ਛੱਡੀ ਐਨ ਆਰ ਆਈ ਭਰਾਵਾਂ ਨੇ, ਜਿਨ੍ਹਾਂ ਵਿੱਚ ਖਾਸ ਤੌਰ ਤੇ ਸਰਦਾਰ ਕੁਲਵੰਤ ਸਿੰਘ ਸੰਘਾ ਲੰਗੇਰੀ ਪਿੰਡ ਦੇ ਵਿਕਾਸ ਲਈ ਬੱਚੇ ਬੱਚੇ ਦੀ ਜ਼ੁਬਾਨ ਤੇ ਹੈ। ਕੁਲਵੰਤ ਸਿੰਘ ਸੰਘਾ ਪ੍ਰਿੰਸੀਪਲ ਹਰਭਜਨ ਸਿੰਘ ਸਪੋਰਟਿੰਗ ਕਲੱਬ ਮਾਹਿਲਪੁਰ ਦਾ ਪ੍ਰਧਾਨ ਅਤੇ ਸਪੋਰਟਿੰਗ ਕਲੱਬ ਲੰਗੇਰੀ ਦਾ ਵੀ ਪ੍ਰਧਾਨ ਹੈ। ਅੱਜ ਉਨੱਤੀ ਇੱਕ ਵੀਹ ਸੌ ਛੱਬੀ ਨੂੰ ਇਸ ਭਰਾ ਦੀ ਪਿੰਡ ਦੇ ਵਿਕਾਸ ਲਈ ਕੀਤੀਆਂ ਵਡਮੁੱਲੀਆਂ ਸੇਵਾਵਾਂ ਤੋਂ ਖੁਸ਼ ਹੋ ਕੇ ਪਿੰਡ ਦੇ ਲੋਕਾਂ ਨੇ ਸਰਕਾਰੀ ਮਿਡਲ ਸਕੂਲ ਲੰਗੇਰੀ ਵਿੱਚ ਇਕੱਠੇ ਹੋ ਕੇ ਸਰਦਾਰ ਕੁਲਵੰਤ ਸਿੰਘ ਨੂੰ ਸਨਮਾਨਿਤ ਕੀਤਾ ਗਿਆ। ਪੇਸ਼ ਹੈ ਮਾਹਿਲਪੁਰ ਤੋਂ ਸਫਰ ਦੀ ਰਿਪੋਰਟ।
ਇੱਛਰਾਂ ਵਰਗੀਆਂ ਮਾਵਾਂ ਮੇਰੇ ਪਿੰਡ ਦੀਆਂ, ਇੱਛਰਾਂ ਵਰਗੀਆਂ ਮਾਵਾਂ ਮੇਰੇ ਪਿੰਡ ਦੀਆਂ, ਕੱਚੀਆਂ ਕੰਧਾਂ ਪੱਕੀਆਂ ਪ੍ਰੀਤਾਂ ਦੀ ਬਸਤੀ, ਕੱਚੀਆਂ ਕੰਧਾਂ ਪ੍ਰੀਤਾਂ ਦੀ ਬਸਤੀ, ਕਿੰਜ ਗਲੀਆਂ ਛੱਡ ਜਾਵਾਂ ਮੈਂ ਇਸ ਪਿੰਡ ਦੀਆਂ, ਕਿੰਜ ਗਲੀਆਂ ਵੱਲ ਜਾਵਾਂ ਮੈਂ ਇਸ ਪਿੰਡ ਦੀਆਂ। ਜਿਹੜਾ ਕੋਈ ਪੀਂਦਾ ਸ਼ਾਇਰ ਬਣ ਜਾਂਦਾ, ਜਿਹੜਾ।
ਬਹੁਤ ਹੀ ਸਤਿਕਾਰਯੋਗ ਸਾਡੇ ਪਿੰਡ ਦੇ ਗ੍ਰਾਮ ਪੰਚਾਇਤ ਦੇ ਸਰਪੰਚ ਪ੍ਰਿਤਪਾਲ ਕੌਰ ਸੰਘਾ ਜੀ, ਉਹਨਾਂ ਦੀ ਪੂਰੀ ਟੀਮ, ਸਾਬਕਾ ਸਰਪੰਚ ਗੁਰਜੀਤ ਕੌਰ ਜੀ, ਮਿਡਲ ਸਕੂਲ ਤੇ ਪ੍ਰਾਇਮਰੀ ਸਕੂਲ ਦੇ ਬਹੁਤ ਹੀ ਸਤਿਕਾਰਯੋਗ ਟੀਚਰ ਸਾਹਿਬਾਨ, ਖਾਸ ਕਰਕੇ ਮੇਰੇ ਵੀਰ ਜੋ ਮਨਜਿੰਦਰ ਜੀ ਨੇ ਦੱਸਿਆ ਬਾਹਰੋਂ ਬੜੇ ਸਤਿਕਾਰਯੋਗ ਸਾਡੇ ਭਰਾ ਟੀਚਰ, ਹੈਡ ਟੀਚਰ ਸਾਹਿਬਾਨ ਆਏ ਆ, ਤੁਹਾਨੂੰ welcome, ਜੀ ਆਇਆਂ ਨੂੰ। ਪਿੰਡ ਦੇ ਪਤਵੰਤੇ ਸੱਜਣ, ਸਾਡੇ ਐਨ ਆਰ I Veer Hardeep Singh ji, professor ਸਾਹਿਬ ਨੇ ਤੁਹਾਨੂੰ ਬਹੁਤ ਸ਼ਾਰਟ ਦੇ ਵਿੱਚ ਸਾਰੀਆਂ ਗੱਲਾਂ ਨੂੰ ਪਰੋ ਕੇ ਤੁਹਾਡੇ ਅੱਗੇ ਰੱਖਿਆ। ਤੇ ਪਿੰਡ ਦੇ ਪਤਵੰਤੇ ਸੱਜਣ, ਸਾਡੀਆਂ ਭੈਣਾਂ, ਬੱਚੇ, ਸਾਰਿਆਂ ਨੂੰ welcome, ਜੀ ਆਇਆਂ ਨੂੰ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਜੋ ਦੋਨੋਂ ਸਕੂਲਾਂ ਨੇ ਇਹ ਪ੍ਰੋਗਰਾਮ ਉਲੀਕਿਆ ਔਰ ਨਗਰ ਵਾਸੀਆਂ ਨੂੰ ਵੀ ਦੱਸਿਆ ਤੇ ਇਹਦੇ ਬਾਰੇ ਮੈਨੂੰ ਵੀ ਦੱਸਿਆ ਗਿਆ। ਤੇ ਮੈਂ ਦਸ ਪੰਦਰਾਂ ਕੁ ਮਿੰਟ ਲੇਟ ਹੋ ਇਸ ਕਰਕੇ ਹੋ ਗਿਆ, ਉਹ ਵੀ ਤੁਹਾਨੂੰ ਦੱਸ ਦਈਏ। ਪ੍ਰੋਫੈਸਰ ਸਾਹਿਬ ਨੇ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਵੀ ਮਾਲਪੁਰ ਦੇ ਵਿੱਚ ਇੱਕ ਆਲ ਇੰਡੀਆ ਫੁੱਟਬਾਲ ਟੂਰਨਾਮੈਂਟ ਹੁੰਦਾ, ਜੋ ਕਿ ਇੰਡੀਆ ਦੇ ਜਿਹੜੇ ਟੌਪ ਦੇ ਵੱਡੇ ਟੂਰਨਾਮੈਂਟ, ਜਿਹੜੇ ਸਭ ਤੋਂ ਪੁਰਾਣੇ ਟੂਰਨਾਮੈਂਟ ਉਹਨਾਂ ਦੇ ਵਿੱਚ ਹੈ। ਕੋਈ ਚੰਦ ਕੁ ਟੂਰਨਾਮੈਂਟ ਹੀ ਹੈਗੇ ਜਿਹੜੇ ਕਿ ਇੰਨਾ ਲੰਬਾ ਸਮਾਂ ਚੱਲ ਰਹੇ ਆ। ਇਸ ਵਾਰ ਜੋ ਤਰੇਹਠਵਾਂ ਪ੍ਰਿੰਸੀਪਲ ਸਾਹਿਬ ਦੇ ਨਾਂ ਤੇ ਜੋ ਫੁੱਟਬਾਲ ਟੂਰਨਾਮੈਂਟ ਹੋ ਰਿਹਾ, ਉਹਦੇ ਮਸਲੇ 'ਚ ਇੱਕ ਦੋ ਮੀਟਿੰਗਾਂ ਹੋਈਆਂ ਸਨ। ਹੁਣ ਇਸ ਟਾਈਮ ਸਟੇਡੀਅਮ ਦੇ ਵਿੱਚ ਉੱਥੇ ਅੰਡਰ ਚੌਦਾਂ ਨੈਸ਼ਨਲ ਦਾ ਜੋ ਛੋਟੀਆਂ ਬੱਚੀਆਂ ਦਾ ਪ੍ਰੋਗਰਾਮ ਚੱਲ ਰਿਹਾ, ਜੋ ਬੀਐਫਏ ਦੇ ਅੰਡਰ ਹੋ ਰਿਹਾ। ਤੇ ਅੱਜ ਮੇਰੀ ਮਜਬੂਰੀ ਸੀ, ਉੱਥੇ ਜਾਣਾ ਪੈਣਾ ਸੀ, ਕਿਉਂਕਿ ਆਲ ਇੰਡੀਆ ਫੁੱਟਬਾਲ ਫੈਡਰੇਸ਼ਨ ਤੋਂ, ਜਿਹਨੂੰ ਏ I F F ਕਹਿੰਦੇ ਆ, ਉਹਨਾਂ ਦੇ ਸੈਕਟਰੀ ਸਾਹਿਬ ਅੱਜ ਸਪੈਸ਼ਲੀ, ਉਹਨਾਂ ਨੇ ਗਿਆਰਾਂ ਵਜੇ ਦਾ ਟਾਈਮ ਦਿੱਤਾ ਸੀ, ਲੇਕਿਨ ਉਹ ਸਾਢੇ ਗਿਆਰਾਂ ਵਜੇ ਪਹੁੰਚੇ, ਪਿੱਛੋਂ ਥੋੜਾ ਲੇਟ ਹੋ ਗਿਆ ਸੀ। ਤੇ ਉਹਨਾਂ ਦੇ ਨਾਲ ਅਸੀਂ ਕੁਝ ਖਾਸ ਗੱਲਾਂ ਕਰਨੀਆਂ ਸੀ ਪੰਜਾਬ ਬਾਰੇ, ਮਾਲਪੁਰ ਬਾਰੇ, ਫੁੱਟਬਾਲ ਬਾਰੇ, ਜੋ ਕਿ ਹੁਣੇ ਸੰਤੋਸ਼ ਟਰੋਫੀ ਹੋ ਕੇ ਹਟੀ ਹੈ। ਸੰਤੋਸ਼ ਟਰੋਫੀ ਦੇ ਇੱਕ ਜ਼ੋਨ ਦੇ ਜੋ ਮੈਚਸ ਮਾਲਪੁਰ ਦੇ ਵਿੱਚ ਫਸਟ ਟਾਈਮ ਪਹਿਲੀ ਵਾਰ ਹੋਏ, ਜੋ ਕਿ ਸਾਡੇ ਇਲਾਕੇ ਲਈ ਬੜੀ ਖੁਸ਼ੀ ਵਾਲੀ ਗੱਲ ਹੈ, ਖਾਸ ਕਰਕੇ ਫੁੱਟਬਾਲ ਦੇ ਜਿਹੜੇ ਖੇਡ ਪ੍ਰੇਮੀ ਆ ਉਹਨਾਂ ਵਾਸਤੇ। ਜਿਸ ਤਰ੍ਹਾਂ ਪ੍ਰੋਫੈਸਰ ਸਾਹਿਬ ਨੇ ਦੱਸਿਆ ਸੰਤੋਸ਼ ਟਰੋਫੀ ਬਾਰੇ, ਇਹ ਪਹਿਲੀ ਵਾਰ ਇਹ ਹੋਇਆ ਵੀ ਜਿਹੜੀ ਆਈ ਲੀਗ ਹੈ, ਆਈ ਲੀਗ ਵੀ ਲਾਸਟ ਈਅਰ, ਪਿਛਲੇ ਸਾਲ, ਜੋ ਕਿ ਦੋ ਹਜ਼ਾਰ ਚੌਵੀ ਦਸੰਬਰ ਤੋਂ ਸ਼ੁਰੂ ਹੋਈ ਸੀ ਤੇ ਮਾਰਚ ਦੇ ਵਿੱਚ ਜਾ ਕੇ ਸਮਾਪਤ ਹੋਈ ਹੈ। ਇਹ ਵੀ ਪਹਿਲੀ ਵਾਰ ਹੋਇਆ ਵੀ ਐਡੇ ਵੱਡੇ ਲੈਵਲ ਦੀ ਜਿਹੜੀ ਆਈ ਲੀਗ ਹੈ, ਜਿਹਦੇ ਵਿੱਚ ਫੋਰਨਰ ਕੋਚ, ਫੋਰਨਰ ਪਲੇਅਰਸ ਸਾਡੇ ਇਲਾਕੇ ਨੇ ਇੱਥੇ ਦੇਖੇ ਤੇ ਪੂਰਾ ਆਨੰਦ ਮਾਣਿਆ। ਉੱਥੋਂ ਬਹੁਤ ਕੁਝ ਸਾਡੇ ਪਲੇਅਰਾਂ ਨੂੰ, ਬੱਚਿਆਂ ਨੂੰ ਸਿੱਖਣ ਨੂੰ ਮਿਲਿਆ ਉਸ ਚੀਜ਼ ਤੋਂ। ਉਹ ਵੀ ਫਸਟ ਟਾਈਮ ਹੀ ਮਾਲਪੁਰ ਦੇ ਇਲਾਕੇ ਦੇ ਵਿੱਚ ਬੜੀ ਮੁਸ਼ਕਲ ਦੇ ਨਾਲ ਅਸੀਂ ਉਹ ਆਈ ਲੀਗ ਲੈ ਕੇ ਆਏ ਸੀ। ਤੇ ਅੱਜ ਵੀ ਸੈਕਟਰੀ ਸਾਹਿਬ ਅੱਗੇ ਅਸੀਂ ਇਹੀ ਪੂਰੀ ਆਪਣਾ ਵਿਸ਼ਵਾਸ ਨਾਲ ਮੈਂ ਕਹਿ ਸਕਦਾ, ਉਹਨਾਂ ਨੇ ਯੈਸ ਕੀਤੀ ਹੈ, ਜਿਹੜੀ ਨੈਕਸਟ ਈਅਰ ਸੰਤੋਸ਼ ਟਰੋਫੀ ਹੋਏਗੀ, ਉਹਨਾਂ ਦੇ ਫਾਈਨਲ, ਉਹਨਾਂ ਦੇ ਜ਼ਿਆਦਾ ਜ਼ੋਨਾਂ ਦੇ ਮੈਚ ਜਿਹੜੇ ਆ, ਉਹ ਆਪਣੇ ਇਲਾਕੇ ਵਿੱਚ ਹੋਣਗੇ।